ਸਤਿ ਸ਼੍ਰੀ ਅਕਾਲ ਵੀਰੋ, ਮੈਂ ਬਾਜਵਾ ਪੰਜਾਬੀ ਪੈਰਿਸ ਪੇਜ ਤੋਂ। ਆਹ ਵੀਡੀਓ ਨੂੰ ਇੰਨਾ ਕੁ ਤੁਸੀਂ ਸ਼ੇਅਰ ਕਰਿਓ ਨਾ, ਇੱਕ ਆਹ ਲੰਡੂ ਜਿਹਾ ਕਲਾਕਾਰ ਹੈ ਕੋਈ Elly Mangat, ਠੀਕ ਹੈ, ਮੈਂ ਉਹਦੀ ਵੀਡੀਓ ਦੇਖੀ, ਉਹਦੀ ਲੈਂਗੁਏਜ ਦੇਖੀ। ਉਸ ਬੰਦੇ ਨੂੰ ਪਹਿਲਾਂ ਮੈਂ ਇਹ ਪੁੱਛਦਾ ਕਿ ਜਿਹੜੀ ਉਹਨੇ ਵੀਡੀਓ ਬਣਾ ਕੇ ਪਾਈ, ਉਹ ਵੀਡੀਓ ਉਹਦੀ ਧੀਆਂ ਭੈਣਾਂ ਨੇ ਵੀ ਸੁਣਨੀ ਹੁੰਦੀ? ਇਹੋ ਜਿਹੇ ਲੰਡੂ ਕਲਾਕਾਰਾਂ ਨੂੰ ਕਿਹਨੇ ਸੁਣਨਾ? ਠੀਕ ਹੈ, ਉਹਤੇ ਬਾਅਦ ਤੂੰ ਗੱਲ ਕਰਦਾ ਰੰਧਾਵੇ ਦੀ, ਕਹਿੰਦਾ ਉਹਦਾ ਪਾਸਪੋਰਟ ਕਿਹਨੇ ਬਣਾਉਣਾ? ਠੀਕ ਹੈ, ਤੇਰੇ ਪਿਓ ਕੋਲ ਪਾਸਪੋਰਟ ਵੀ ਹੈ, ਹਰ ਇੱਕ ਡਾਕੂਮੈਂਟ ਵੀ ਹੈ। ਰੰਧਾਵੇ ਨੂੰ ਤਾਂ ਛੱਡ, ਪਹਿਲਾਂ ਬਾਜਵੇ ਨੂੰ ਆ ਕੇ ਮਿਲ। ਜਿਹੜੀ ਰੰਧਾਵੇ ਦਾ ਅੱਗਾ ਕੰਧ ਖੜੀ ਨਾ, ਪਹਿਲਾਂ ਉਹਨੂੰ ਆ ਕੇ ਮਿਲ ਲੈ, ਠੀਕ ਹੈ। ਉਹਤੇ ਬਾਅਦ ਅਗਲੀ ਗੱਲ ਕਰਦਾ, ਉਹਦਾ ਵੀਜ਼ਾ ਕਿਹਨੇ ਲਵਾਉਣਾ। ਮੈਂ ਕੱਲ੍ਹ ਨੂੰ ਕੈਨੇਡਾ ਪਹੁੰਚਾ ਦੂੰ ਰੰਧਾਵੇ ਨੂੰ। ਪਰ ਉਹ ਪਤਾ ਕਿਆ ਕਹਿੰਦਾ, ਜਿੰਨਾ ਚਿਰ ਪੰਜਾਬ ਦਾ ਸੁਧਾਰ ਨਹੀਂ ਹੁੰਦਾ, ਭਗਵੰਤ ਮਾਨ ਬਾਈ ਕਹਿੰਦਾ ਕੁਰਸੀ ਪਰ ਨਹੀਂ ਬੈਠਦਾ CM ਦੀ ਪਰ, ਤੇਰੇ ਵਰਗੇ ਲੰਡੂ ਕਲਾਕਾਰ ਬੋਰੀ 'ਚ ਬੰਨ੍ਹ ਕੇ ਕਿਸੇ ਦਰਿਆ 'ਚ ਨਹੀਂ ਸਿੱਟਦਾ, ਉਨਾ ਚਿਰ ਕਹਿੰਦਾ ਮੈਂ ਪੰਜਾਬ ਨਹੀਂ ਛੱਡਣਾ। ਉਹਨੂੰ ਨਾ ਤਾਂ ਵੀਜ਼ਿਆਂ ਦੀ ਘਾਟ ਹੈ, ਨਾ ਪਾਸਪੋਰਟਾਂ ਦੀ ਘਾਟ ਹੈ, ਠੀਕ ਹੈ, ਉਹ ਸੱਚਾ ਇਨਸਾਨ ਹੈ, ਠੀਕ ਹੈ। ਉਹ ਤੋਂ ਗੱਲ ਕਰਦਾ ਤੂੰ ਮੋਟਰਾਂ ਦੀ, ਪੱਠੇ ਪੁੱਠੇ ਵੱਢ, ਠੀਕ ਹੈ, ਤੇਰੇ ਵਰਗੇ ਅਸੀਂ ਪੱਠੇ ਵੱਢਣ ਰੱਖੇ ਵੇ ਮੋਟਰਾਂ 'ਤੇ, ਠੀਕ ਹੈ। Elly Mangat, ਸੁਣ ਲੈ ਧਿਆਨ ਨਾਲ। ਤੇ ਉਹ ਤੋਂ ਬਾਅਦ ਅਗਲੀ ਗੱਲ, ਤੂੰ ਗੱਲ ਕਰਦਾ ਮੋਟਰਾਂ 'ਤੇ ਜਿਹੜੇ ਬੰਦੇ ਬੈਠਦੇ, ਸਮਾਨ ਸਮੂਨ ਲੈ ਕੇ ਬਹਿ ਜਾਂਦੇ ਨਸ਼ੇ ਪੱਤੇ ਵਾਲੇ। ਜਿੰਨੇ ਪੰਜਾਬ ਦੇ ਕਿਸਾਨ ਹੈ, ਉਹ ਹਰ ਇੱਕ ਕਿਸਾਨ ਦੀ ਮੋਟਰ ਹੈ, ਚਾਹੇ ਕੋਈ ਕੈਨੇਡਾ 'ਚ ਹੈ, ਚਾਹੇ ਕਿਤੇ ਵੀ ਹੈ, ਹਰ ਇੱਕ ਦੀ ਮੋਟਰ ਹੈ। ਉਹ ਹਰ ਇੱਕ ਨਸ਼ੇੜੀ ਹੈ? ਕਿਸੇ ਤੇਰੇ ਪਿਓ ਦੀ ਵੀ ਮੋਟਰ ਹੋਣੀ, ਤੇਰੇ ਜੀਜੇ ਦੀ ਵੀ ਮੋਟਰ ਹੋਣੀ, ਉਹ ਸਾਰੇ ਨਸ਼ੇੜੀ ਹੈ? ਪਹਿਲਾਂ ਮੈਨੂੰ ਇਹ ਗੱਲ ਦਾ ਜਵਾਬ ਦੇਈਂ, ਠੀਕ ਹੈ। ਬਾਕੀ ਤੂੰ ਜਿਹਦੀ ਬੇਇੱਜ਼ਤੀ ਕਰਨੀ ਕਰੀ ਜਾ, ਨੋ ਪ੍ਰੋਬਲਮ, ਪਰ ਆਪਣੀ ਲੈਂਗੁਏਜ ਸੁਧਾਰ। ਉਹ ਤੋਂ ਬਾਅਦ ਗੱਲ ਕਰਦਾ ਤੂੰ AK ਦੀ, 30 ਰੁਪਏ ਦੀ। ਉਹ AK ਦੀ ਤੇਰੇ ਵਰਗਿਆਂ ਦੀ ਔਕਾਤ ਲਿਆਣੀ, ਤੇਰੇ ਵਰਗੇ ਲੰਡੂ ਕਲਾਕਾਰਾਂ ਨੂੰ ਅਸੀਂ ਔਕਾਤ ਦਿਖਾਣੀ ਤੇ ਤੁਹਾਨੂੰ ਦਿਖਾਣਾ ਕਿ ਪੰਜਾਬ ਦਾ ਵਿਰਸਾ ਕਿਆ ਹੁੰਦਾ ਤੇ ਪੰਜਾਬ ਦਾ ਕਲਚਰ ਕਿਆ ਹੁੰਦਾ। ਜਿਹੜੀ ਤੁਹਾਡੀ ਲੈਂਗੁਏਜ ਬਦਲੀ ਵੀ ਨਾ, ਇਹ ਸੁਧਾਰ ਕੇ ਤੁਹਾਨੂੰ ਦਿਖਾਣੀ ਹੈ। ਇਹ ਪੰਜਾਬੀ ਪੈਰਿਸ ਪੇਜ ਦਾ ਵਾਅਦਾ ਏ। ਤੇ ਉਹਤੇ ਬਾਅਦ ਜਿਹੜੀ ਰੰਧਾਵੇ ਵੱਲ ਉਂਗਲੀ ਉੱਠਦੀ ਨਾ, ਉਸ ਉਂਗਲੀ ਨੂੰ ਤੋੜੂੰਗਾ ਮੈਂ, ਬਾਜਵਾ। ਪਹਿਲਾਂ ਮੇਰੇ ਨਾਲ ਆ ਕੇ ਮਿਲੀਂ, ਫਿਰ ਰੰਧਾਵੇ ਨਾਲ ਗੱਲ ਕਰੀਂ, ਠੀਕ ਹੈ। ਪਹਿਲਾਂ ਆਪਣੀ ਲੈਂਗੁਏਜ ਸੁਧਾਰ। ਤੈਂ ਕਿਉਂ ਆਪਣੀ ਭੈਣ ਵਿਆਹਣੀ, ਜਿਹੜਾ ਤੂੰ ਇੰਨਾ ਜ਼ਿਆਦਾ ਉਹ ਹੋ ਰਿਹਾ, ਤੈਨੂੰ ਖਣੀ ਕਿਹੜੇ ਆ ਤੇਰੇ ਕੋਲ ਬੈਠੇ ਚਾਰ ਕੁ ਤੇਰੇ ਨਾਂ ਦੇ ਪਟੇ ਪਾਈ ਬੈਠੇ ਗਲਾਂ 'ਚ, ਹੈਂ? ਰੈਪ ਸੁਣਾ ਦੇ, ਉਹ ਸੁਣਾ ਦੇ, ਉਹ ਸੁਣਾ ਦੇ, ਕੁਛ ਵੀ ਸੁਣਾ, ਉਹ ਕੰਮ ਤੁਹਾਡਾ ਏ, ਨਚਾਰ ਹੈ ਤੁਸੀਂ ਯਾਰ, ਉਹ ਕੰਮ ਤੁਹਾਡਾ ਏ। ਤੂੰ ਕਿਸੇ ਦੀ ਬੇਇੱਜ਼ਤੀ ਕਰ, ਸਾਨੂੰ ਨੋ ਪ੍ਰੋਬਲਮ ਹੈ, ਪਰ ਯਾਰ ਕਿਸੇ ਨੂੰ ਗਾਲਾਂ ਤਾਂ ਨਾ ਕੱਢ ਮਾਵਾਂ ਭੈਣਾਂ ਦੀਆਂ। ਤੇਰੀ ਵੀਡੀਓ ਹਰ ਇੱਕ ਘਰ ਵਿੱਚ, ਹਰ ਇੱਕ ਪਰਿਵਾਰ ਵਿੱਚ ਤੁਹਾਨੂੰ ਦੇਖਿਆ ਜਾਂਦਾ। ਤੁਹਾਡੀ ਲੈਂਗੁਏਜ ਕੀ ਹੈ? ਮੇਰਾ ਵੀ ਦਿਲ ਕਰਦਾ ਤੈਨੂੰ ਗਾਲਾਂ ਕੱਢਾਂ ਇਸ ਟਾਈਮ, ਪਰ ਮੈਂ ਤੇਰੇ ਵਰਗਾ ਘਟੀਆ ਇਨਸਾਨ ਨਹੀਂ ਹੈ, ਠੀਕ ਹੈ। ਕਿਸੇ ਤੇ ਜਲੋ ਨਾ, ਉਹਦੇ ਵਰਗੇ ਬਣੋ, ਉਹ ਤੋਂ ਵਧੀਆ ਬਣ ਕੇ ਦਿਖਾਓ ਲੋਕਾਂ ਨੂੰ, ਠੀਕ ਹੈ।
ਉਤੋਂ ਅਗਲੀ ਗੱਲ ਸੁਣ ਲੈ, ਤੂੰ ਕਹਿੰਦਾ ਮੋਟਰਾਂ ਪਰ ਸਮਾਨ ਲਾਇਆ ਵਾ ਹੋਣਾ, ਇਹ ਉਹ ਮੋਟਰ ਵਗੈਰਾ ਭੁੱਲ ਗਿਆ ਹੋਣਾ। ਤੇਰੇ ਵਰਗੇ ਨਾ ਮੋਟਰਾਂ ਗਾਣ ਨੂੰ ਰੱਖੀਦਾ। ਜੱਟਾਂ ਦੇ ਪੁੱਤ ਨਾ ਨੱਕੇ ਮੋੜ ਕੇ ਆਉਂਦੇ ਨਾ, ਤੇਰੇ ਵਰਗੇ ਕਹਿੰਦਾ, "ਓਏ ਗਾ।" ਠੀਕ ਹੈ। ਤੇ ਉਹਤੇ ਬਾਅਦ ਤੂੰ ਲਾਈਵ ਗਾ ਕੇ ਬੰਟੀ ਰਾਮਗੜ੍ਹੀਏ ਨਾਲ, ਰੰਧਾਵੇ ਨਾਲ ਤੇ ਬੰਟੀ NRI ਪਿੰਡ ਵਾਲੇ ਪੇਜ 'ਚ ਵੀ ਸਾਡਾ ਵੀਰ ਹੈ ਬੰਟੀ, ਉਹਦੇ ਨਾਲ, ਤੇ ਉਹ ਤੋਂ ਬਾਅਦ ਉੱਪਲ ਬਾਈ ਨਾਲ ਤੇ ਮਨਪ੍ਰੀਤ ਬਾਈ ਨਾਲ, ਸਾਡੇ ਜਿੰਨੇ ਵੀਰ ਆ, ਇਹਨਾਂ ਚੋਂ ਕਿਸੇ ਨਾਲ ਵੀ ਨਾ ਤੂੰ ਲਾਈਵ ਗਾ ਕੇ ਦਿਖਾ ਦੀਂ, ਠੀਕ ਹੈ? ਤੇਰਾ ਵੀ ਪਤਾ ਲੱਗ ਜਾਣਾ ਸਾਨੂੰ ਕਿੰਨੇ ਕੁ ਤੂੰ ਪਾਣੀ 'ਚ ਲੋਕਾਂ ਦਾ ਮਜ਼ਾਕ ਉਡਾਉਂਦਾ, ਠੀਕ ਹੈ ਨਾ? ਬਾਕੀ ਰਹੀ ਗੱਲ ਰੰਧਾਵੇ ਦੀ, ਰੰਧਾਵੇ ਨੂੰ ਨਾ ਤਾਂ ਪਾਸਪੋਰਟਾਂ ਦੀ ਘਾਟ ਹੈ, ਨਾ ਵੀਜ਼ਿਆਂ ਦੀ ਘਾਟ ਹੈ ਤੇ ਨਾ ਹੀ ਉਹਨੂੰ ਕਿਸੇ ਚੀਜ਼ ਦੀ ਘਾਟ ਹੈ, ਠੀਕ ਹੈ? ਉਹ ਇੱਕ ਆਮ ਇਨਸਾਨ ਹੈ, ਉਹ ਆਮ ਇਨਸਾਨ ਵਾਂਗੂ ਰਹਿਣਾ ਚਾਹੁੰਦਾ। ਉਹਦੇ ਕੋਲ ਰੱਬ ਦਾ ਦਿੱਤਾ ਬਹੁਤ ਕੁਛ ਹੈ, ਠੀਕ ਹੈ? ਉਹ ਸਿਰਫ ਪੰਜਾਬ ਨੂੰ, ਪੰਜਾਬ ਦੇ ਨੌਜਵਾਨਾਂ ਨੂੰ ਤੇ ਪੰਜਾਬ ਦੇ ਲੋਕਾਂ ਨੂੰ, ਉਹਨਾਂ ਦੀ ਸੇਵਾ ਕਰਨਾ ਚਾਹੁੰਦਾ, ਠੀਕ ਹੈ? ਰਹੀ ਗੱਲ ਦੁਬਈ ਦੀ, ਜੇ ਉਹ ਸਾਨੂੰ ਨਹੀਂ ਪਤਾ ਤੂੰ ਜਾਂ ਮਾਸੀ ਦੀ ਨਾ ਭੂਆ ਦੀ ਕੁੜੀ ਨਾਲ ਕਿਹਨਾਂ ਵਿਆਹ ਕਰਾ ਕੇ ਪੁੱਜਿਆ ਕੈਨੇਡਾ, ਜਾਂ ਤੂੰ ਕਿਹੜੀਆਂ ਕੰਧਾਂ ਟੱਪ ਕੇ ਪੁੱਜਿਆ। ਸਾਥੇ ਕਿਹੜਾ ਕੋਈ ਚੀਜ਼ਾਂ ਲੁਕੀਆਂ ਵਾ, ਕਿੱਦਾਂ ਪੁੱਜਿਆ, ਸਾਨੂੰ ਵੀ ਪਤਾ ਏ। ਪਰ ਬਾਈ, ਆਪਣੀ ਲੈਂਗੁਏਜ ਸੁਧਾਰ, ਠੀਕ ਹੈ? ਜੇ ਗੁੱਸਾ ਚੜਿਆ ਨਾ, ਬਾਜਵੇ ਨਾਲ ਗੱਲ ਕਰ ਲਈਂ ਪਹਿਲਾਂ, ਡਾਇਰੈਕਟ ਫੋਨ ਪਰ ਕਰ ਲਈਂ, ਭਾਵੇਂ ਪੇਜ ਪਰ ਲਾਈਵ ਹੋ ਕੇ ਕਰ ਲਈਂ ਭਾਵੇਂ ਮੇਰੇ ਨਾਲ, ਠੀਕ ਹੈ? ਧੰਨਵਾਦ ਜੀ। ਜੇ ਸ਼ੇਅਰ ਜ਼ਰੂਰ ਕਰ ਦਿਓ, ਇਹਦੇ ਤੱਕ ਪਹੁੰਚਾ ਦਿਓ ਜੀ।